ਸਾਰਾ ਪੂਰਬੀ ਭਾਗ ਦੀ ਯਾਤਰਾ ਕਰਦੇ ਕਰਦੇ ਗੁਰੂ ਮਹਾਰਾਜ ਜੀ ਜਦ ਇੱਥੇ ਆਏ ਨਾ, ਇੱਥੇ ਆਪ ਜੀ ਕੋ ਨਾ ਦੋ ਚੀਜ਼ ਮਿਲੇਗੀ ਪੁਰਾਤਨ ਮਹਾਰਾਜ ਤੋਂ ਪਹਿਲੇ ਦਾ ਪੁਰਾਣਾ ਇਤਿਹਾਸ। ਇੱਕ ਤਾਂ ਜਿਹੜੇ ਆ ਪਹਾੜ ਨੇ ਨਾ, ਇਹ ਉੱਦਾਂ ਵੈਸੇ ਦੇਖਣ 'ਚ ਤਾਂ ਪਹਾੜੀ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹੋਗੇ ਫਿਰ ਇਹ ਪਹਾੜ ਨਹੀਂ ਹੈਗਾ। ਇਹ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ, ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲ੍ਹਾ। ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ ਕਿਲੇ ਦੀਆਂ ਦੀਵਾਰਾਂ ਨੇ ਕੰਧ। ਇਤਿਹਾਸ ਤਾਂ ਇਹਦਾ ਵੀ ਬਹੁਤ ਵੱਡਾ, ਪਰ ਇਹ ਅੱਜ ਦਾ ਥੋੜ੍ਹੀ ਹੈਗਾ ਜੀ, ਟਾਈਮ ਹੋ ਗਿਆ ਇਹਨੂੰ 5000 ਵਰਸ਼। ਤੋਂ 5000 ਸਾਲ ਥੋੜ੍ਹਾ ਹੁੰਦਾ। ਸਮਾਂ ਇੰਨਾ ਲੰਬਾ ਕਿ ਸਮੇਂ ਦੇ ਨਾਲ ਨਾਲ ਸਾਰੇ ਇਤਿਹਾਸ ਖਤਮ ਹੋ ਗਏ, ਪਤਾ ਹੀ ਨਹੀਂ ਲੱਗਾ। ਲੇਕਿਨ ਅਭੀ ਵੀ ਇਹਦੇ ਅੰਦਰ ਬੜੀਆਂ ਕੀਮਤੀਆਂ ਚੀਜ਼ਾਂ ਬਚ ਗਈਆਂ, ਦੁਨੀਆ ਉਹਨੂੰ ਦੇਖਣ ਆਉਂਦੀਆਂ ਨੇ, ਕਿਉਂਕਿ ਇਤਿਹਾਸ ਦੇਖਣਾ ਮਾੜਾ ਤਾਂ ਹੈ ਨਹੀਂ। ਨਾਮ ਤੋਂ ਹੀ ਪਤਾ ਲੱਗਦਾ, ਰਾਜ ਗ੍ਰਹਿ, ਰਾਜਾਓਂ ਕਾ ਘਰ। ਇੱਕ ਤਾਂ ਇਹ ਪੁਰਾਣਾ ਇਤਿਹਾਸ, ਦੂਸਰਾ ਇਹ ਹਿੰਦੂਆਂ ਦਾ ਵੀ ਇੱਕ ਤੀਰਥ ਹੈਗਾ। 68 ਤੀਰਥ ਨੇ, ਗੁਰਬਾਣੀ ਵੀ ਕਹਿੰਦੀ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ 68 ਤੀਰਥਾਂ ਚ ਇੱਕ ਨਾਮ ਇਹਦਾ, ਤੇ ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਨਾ 10 ਮਿੰਟ ਦਾ ਰਸਤਾ, ਇੱਕ ਛੋਟਾ ਜਿਹਾ ਲਕਸ਼ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਕੇ ਅੰਦਰ ਮੇਂ ਬੜੀ ਸ਼ਰਧਾ ਹੈ। ਹਰ ਧਰਮ ਆਪਣਾ ਧਰਮ ਮੰਨਦਾ, ਪਰ ਇਹਨਾਂ ਦਾ ਵਿਚਾਰੇ ਦਾ ਰਾਹ ਹੀ ਗਲਤ ਹੈਗਾ ਜੀ। ਕਹਿੰਦੇ ਤੀਰਥ ਮੇਂ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਤੇ ਦੁਨੀਆ ਨੇ ਵੀ ਇਸ ਚੀਜ਼ ਨੂੰ ਮੰਨ ਲਿਆ ਵੀ ਤਾਂ ਸੌਖਾ ਹੀ ਕੰਮ, ਨਹਾ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ, ਤੇ 5-10 ਹਜ਼ਾਰ ਲੱਗੇ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ। ਪਰ ਜਦ ਗੁਰੂ ਨਾਨਕ ਸਾਹਿਬ ਜੀ ਆਏ ਨਾ, ਤਾਂ ਪਹਿਲੇ ਤੋਂ ਤੀਰਥ ਗਏ ਔਰ ਜਾ ਕੇ ਖੰਡਨ ਹੀ ਕਰਤਾ ਵੀ ਇੱਦਾਂ ਨਹੀਂ ਗੱਲ ਬਣਨੀ, ਕੰਮ ਹੀ ਸਾਰੇ ਉਲਟ ਨੇ। ਅਗਰ ਨਹਾਣੇ ਸੇ ਜੇ ਪਾਪ ਖਤਮ ਹੋ ਜਾਏ ਨਾ, ਤੇ ਗੁਰਬਾਣੀ ਤਾਂ ਕਹਿੰਦੀ 42 ਲੱਖ ਜੀ ਜਲ ਮਹਿ ਹੋਤੇ, ਇਹਦਾ ਮਤਲਬ ਉਹਨਾਂ ਨੂੰ ਸਾਰਿਆਂ ਨੂੰ ਮੁਕਤੀ ਮਿਲ ਜਾਣੀ ਸੀ, ਪਰ ਮਿਲਿਆ ਹੀ ਨਹੀਂ, ਕਿਉਂਕਿ ਜਬ ਤੱਕ ਨਾਮ ਨਹੀਂ ਜਪੇਗਾ ਤਦ ਤੱਕ ਪਾਪ ਨਹੀਂ ਕਟੇਗਾ। ਔਰ ਮਹਾਰਾਜ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕਰਦੇ ਰਹੇ। ਤੇ ਜਿੱਧਰ ਗਏ ਨਾ, ਆਹ ਜਿਹੜਾ ਏਰੀਆ ਨਾ 8 ਮੀਲ ਦਾ ਲਗਭਗ, ਇਹ 8 ਮੀਲ ਕੇ ਅੰਦਰ ਇੱਕ ਤਾਂ ਪਹਾੜਾਂ 'ਚ ਹੈਗਾ ਸਲਫਰ, ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈਗਾ। 22 ਕੁੰਡ ਬਣੇ ਨੇ, ਚਸ਼ਮਾ, ਸੋਮਾ, ਧਾਰਾ, ਨਾਮ ਜੋ ਮਰਜ਼ੀ ਰੱਖ ਲਓ, ਇੱਥੇ ਸਿੱਧਾ ਉਹਨੂੰ ਕੁੰਡ ਕਿਹਾ ਜਾਂਦਾ। ਤੇ ਉਹ ਜੋ 22 ਕੁੰਡ ਤੋਂ ਸਭ ਗਰਮ ਤੇ 22ਵਾਂ ਕੁੰਡ ਆਪਣੇ ਅੰਦਰ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਜਬ ਸਭ ਗਰਮ ਤਾਂ ਇਹ ਵੀ ਗਰਮ, ਕਿਉਂਕਿ ਇਹ ਵੀ ਉਹਦੇ ਵਿੱਚੋਂ ਹੀ ਹੁੰਦਾ ਸੀ। ਆ ਜਿਹੜਾ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਅਗਰ ਜ਼ਮੀਨ ਦੀ ਖੁਦਾਈ ਕਰੋਗੇ ਤਾਂ ਮਿੱਟੀ ਮਿਲੇਗੀ 5 ਫੁੱਟ, ਲੇਕਿਨ ਪੱਥਰ ਮਿਲੇਗਾ 200।
ਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨ। ਤੁਮਰੀ ਮਹਿਮਾ ਬਰਨ ਨਾ ਸਕੂੰ, ਤੂੰ ਠਾਕੁਰ, ਤੂੰ ਠਾਕੁਰ ਊਚ ਭਗਵਾਨ, ਤੂੰ ਠਾਕੁਰ ਊਚ ਭਗਵਾਨ। ਨਾਨਕ ਬੌਰਾਨਾ, ਨਾਨਕ ਬੌਰਾਨਾ, ਹਉ ਹਰ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ। ਭਇਆ ਦੀਵਾਨਾ ਸ਼ਾਹ ਕਾ। ਨਾਨਕ ਬੌਰਾਨਾ, ਨਾਨਕ ਬੌਰਾਨਾ, ਨਾਨਕ ਬੌਰਾਨਾ, ਨਾਨਕ ਬੌਰਾਨਾ, ਹਉ ਹਰ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ।
ਭਇਆ ਦੀਵਾਨਾ ਸ਼ਾਹ ਕਾ। ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋ ਕਹੈ ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ, ਨਾਨਕ ਵਿਚਾਰਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ, ਨਾਨਕ ਵਿਚਾਰਾ। ਨਾਨਕ ਬੋਰਾਨਾ, ਨਾਨਕ ਬੋਰਾਨਾ, ਨਾਨਕ ਬੋਰਾਨਾ, ਨਾਨਕ ਬੋਰਾਨਾ। ਹਉ ਹਰ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ। ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ। ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਜਾਂ ਭੈ ਦੀਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਇ।
ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ, ਦੂਜਾ ਅਵਰ ਨ ਜਾਣੈ ਕੋਏ। ਨਾਨਕ ਬਉਰਾ ਨਾਮ, ਨਾਨਕ ਬਉਰਾ ਨਾਮ, ਨਾਨਕ ਬਉਰਾ ਨਾਮ, ਹਾਂ ਨਾਨਕ ਬਉਰਾ ਨਾਮ। ਹਉ ਹਰਿ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ। ਭਇਆ ਦੀਵਾਨਾ ਸ਼ਾਹ ਕਾ। ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਜਾਂ ਏਕਾ। ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਜਾਂ ਏਕਾ ਕਾਰ ਕਮਾਏ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ, ਦੂਜੀ ਅਵਰ ਸਿਆਣਪ ਕਾਏ। ਨਾਨਕ ਬਉਰਾ ਨਾਮ, ਨਾਨਕ ਬਉਰਾ ਨਾਮ, ਨਾਨਕ ਬਉਰਾ ਨਾਮ, ਨਾਨਕ ਬਉਰਾ ਨਾਮ। ਹਉ ਹਰਿ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ। ਭਇਆ ਦੀਵਾਨਾ ਸ਼ਾਹ ਕਾ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ।
ਤਉ ਦੀਵਾਨਾ ਜਾਣੀਐ, ਤਉ ਦੀਵਾਨਾ ਜਾਣੀਐ, ਤਉ ਦੀਵਾਨਾ ਜਾਣੀਐ। ਆ ਜਾਂ ਸਾਹਿਬ ਤਰੇ ਪਿਆਰ, ਜਾਂ ਸਾਹਿਬ ਤਰੇ ਪਿਆਰ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਤਰੇ ਪਿਆਰ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ, ਅਵਰ ਭਲਾ ਸੰਸਾਰ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ, ਅਵਰ ਭਲਾ ਸੰਸਾਰ। ਨਾਨਕ ਬਉਰਾਨਾ, ਨਾਨਕ ਬਉਰਾਨਾ, ਨਾਨਕ ਬਉਰਾਨਾ, ਨਾਨਕ ਬਉਰਾਨਾ। ਹਉ ਹਰਿ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ। ਨਾਨਕ ਬਉਰਾਨਾ, ਨਾਨਕ ਬਉਰਾਨਾ, ਨਾਨਕ ਬਉਰਾਨਾ। ਹਉ ਹਰਿ ਬਿਨ ਅਵਰ ਨ ਜਾਣਾ, ਭਇਆ ਦੀਵਾਨਾ ਸ਼ਾਹ ਕਾ। ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ। ਵਾਹਿਗੁਰੂ ਜੀ।
ਸੱਜਣੋ ਸੁਹੇਲ ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ, ਹਮ ਬਾਰਕ ਤੁਮਰੇ ਧਾਰੇ, ਹਮ ਬਾਰਕ ਤੁਮਰੇ ਧਾਰੇ। ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਜੀ ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ।
ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਜੀ ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣੋ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਜਿਹਵਾ ਏਕ ਕਵਣ ਗੁਣ ਕਹੀਐ, ਏਕ ਕਵਣ ਗੁਣ ਕਹੀਐ। ਜਿਹਵਾ ਏਕ ਕਵਣ ਗੁਣ ਕਹੀਐ, ਏਕ ਕਵਣ ਗੁਣ ਕਹੀਐ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ, ਤੇਰੋ ਅੰਤ ਨਾ ਕਿਨਹੀ ਲਹੀਐ, ਤੇਰੋ ਅੰਤ ਨਾ ਕਿਨਹੀ ਲਹੀਐ। ਜੀ ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣੋ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਜੀ ਨਾਨਕ ਘਰ ਕੇ ਗੋਲੇ।
ਬੇਸੁਮਾਰ ਬੇਅੰਤ ਸੁਆਮੀ ਤੇਰੋ, ਅੰਤ ਨਾ ਕਿਨਹੀ ਲਹੀਐ। ਬੇਸੁਮਾਰ ਬੇਅੰਤ ਸੁਆਮੀ ਤੇਰੋ, ਅੰਤ ਨਾ ਕਿਨਹੀ ਲਹੀਐ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ, ਅਨਿਕ ਬਿਧੀ ਸਮਝਾਵੋ, ਅਨਿਕ ਬਿਧੀ ਸਮਝਾਵੋ, ਅਨਿਕ ਬਿਧੀ ਸਮਝਾਵੋ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ, ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ। ਸਾ ਮਤ ਦੀਜੈ ਵਾਹਿਗੁਰੂ ਜੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਸਾ ਮਤ ਦੀਜੈ ਜਿਤ ਤੁਧ ਧਿਆਈ। ਸਾਸ ਸਾਸ ਤੇਰੇ ਗੁਣ ਗਾਵਾਂ, ਗੁਣ ਗਾਵਾਂ। ਸਾਸ ਸਾਸ ਤੇਰੇ ਗੁਣ ਗਾਵਾਂ, ਓਟ ਨਾਨਕ ਗੁਰ ਚਰਨਾ ਜੀਉ, ਓਟ ਨਾਨਕ ਗੁਰ ਚਰਨਾ ਜੀਉ, ਓਟ ਨਾਨਕ ਗੁਰ ਚਰਨਾ ਜੀਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ, ਤੁਮ ਆਪਨ ਬਿਰਦ ਰਖਾਵੋ। ਵਾਹਿਗੁਰੂ ਜੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣੋ ਸੁਹੇਲੇ ਜੀ, ਤੁਮ ਹੀ ਸੱਜਣੋ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, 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 ਨਾਨਕ ਘਰ ਕੇ ਗੋਲੇ,
ਨਾਨਕ ਘਰ ਕੇ ਗੋਲੇ,
ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣੋ ਸੁਹੇਲੇ ਜੀ ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।